ਤੂੰ ਕਿੱਥੇ ਜਾਣਾ ਕਾਹਲੀ ਕਾਹਲੀ?
ਮੈਂ ਵੋਟਾਂ 'ਚ ਖੜਾ ਹੋ ਗਿਆ।
ਅੱਛਾ।
ਹਾਂ।
ਦੇਖੀਂ ਕਿਤੇ ਹਾਰ ਨਾ ਜਾਈਂ।
ਲੈ ਲੈ, ਹਾਰ ਤਾਂ ਸਾਡੇ ਕਰਮਾਂ 'ਚ ਹੀ ਨਹੀਂ, ਨਾ ਅਸੀਂ ਨਹੀਂ ਹਾਰਦੇ, ਨਾ ਸਾਨੂੰ ਕੋਈ ਹਰਾ ਸਕਦਾ। ਕੋਈ ਜੰਮਿਆ ਨਹੀਂ ਹਰਾ।
ਫੇਰ ਵੀ ਬੰਤ ਬਾਈ, ਰਿਸਕ ਕਾਹਨੂੰ ਲੈਣਾ ਇੰਨਾ?
ਰਿਸਕ ਹੀ ਲਈ ਨੇ ਜ਼ਿੰਦਗੀ 'ਚ, ਹੋਰ ਅਸੀਂ ਕਰਿਆ ਕੀ ਹੈ?
ਜੇ ਹਾਰ ਗਿਆ, ਮੈਂ ਤਾਂ ਤਾਂ ਸੋਚਦੀ ਆ ਫੇਰ ਕੀ ਬਣੂ?
ਇਹਦੇ ਕੜਮੂ ਆਪ ਹੀ ਬੋਲੀ ਜਾਂਦੀ ਆ ਕਾਲੀ ਜੀਭ ਵਾਲੀ, ਹਾਰ ਗਿਆ ਹਾਰ ਗਿਆ। ਜੇ ਜਿੱਤ ਗਿਆ, ਤੁਹਾਡੀ ਬਣਾਉ ਕੁਛ, ਤੇਰੀ ਤੇਰੀ ਪੈਨਸ਼ਨ ਲਵਾ ਦੂੰ ਮੈਂ।
ਚੱਲ। ਉਹ ਤਾਂ ਠੀਕ ਹੈ ਬੰਤ ਬਾਈ, ਐ ਤਾਂ ਤੂੰ ਬੰਦਾ ਵਧੀਆ।
ਹਾਂ।
ਪਰ ਮੈਂ ਤਾਂ ਇਹ ਕਹਿੰਨੀ ਆ ਵੀ ਜੇ ਹਾਰ ਗਿਆ ਫੇਰ?
ਨਹੀਂ, ਹਾਰਦਾ ਤਾਂ ਤੂੰ ਨਾਂ ਲੈ ਨਾ ਸਾਡੇ ਕੋਲੇ।
ਬੰਤ ਬਾਈ, ਮੈਂ ਤਾਂ ਇਹ ਕਹਿੰਨੀ ਆ ਵੀ ਮੰਨ ਲਾ ਜੇ ਇੱਕ ਮਿੰਟ ਤੂੰ ਹਾਰ ਗਿਆ ਫੇਰ?
ਹਾਰਨ ਵਾਲਾ ਕੰਮ ਹੀ ਨਹੀਂ, ਇੱਕ ਮਿੰਟ ਵਾਲਾ ਕੀ ਕੰਮ ਹੈ? ਊਈਂ ਮਰੀ ਜਾਂਦੀ ਆ ਤੂੰ, ਹਾਰ ਗਿਆ ਹਾਰ ਗਿਆ ਲਾ ਰੱਖੀ ਆ ਤੜਕੇ ਦੀ। ਹਾਂ।
ਚੱਲ ਬਾਈ, ਅੱਛਾ ਮੰਨ ਲਾ ਫਿਰ ਤੂੰ ਜਿੱਤ ਗਿਆ, ਚੱਲ।
ਹਾਂ।
ਹੈਨਾ?
ਹਾਂ।
ਜਿੱਤਣ ਤੋਂ ਬਾਅਦ ਫਿਰ ਤੂੰ ਕੀ ਕਰੇਗਾ?
ਕਿਉਂ, ਜਿੱਤਣ ਤੋਂ ਬਾਅਦ ਮੈਂ ਪਹਿਲਾਂ ਤਾਂ ਆਪਦੀਆਂ ਮੰਗਾਂ ਪੂਰੀਆਂ ਕਰੂੰ। ਦੇਖ ਭਾਈ, ਮੈਂ ਜ਼ਬਾਨ ਨਹੀਂ ਕਰਦਾ ਪਿੰਡ ਨਾਲ ਵੀ ਮੈਂ ਪਿੰਡ ਦਾ ਕੁਛ ਕਰੂੰ। ਪਹਿਲਾਂ ਮੈਂ ਆਪਾਂ ਤਾਂ ਆਪਦੀਆਂ ਮੰਗਾਂ ਪੁਗਾਵਾਂ।
ਆਪ ਦੀਆਂ ਮੰਗਾਂ?
ਹਾਂ।
ਤੇਰੀਆਂ ਆਪ ਦੀਆਂ ਕਿਹੜੀਆਂ ਮੰਗਾਂ ਹੁਣ?
ਸਾਰੀ ਉਮਰ ਤਾਂ ਮੇਰੀ ਐ ਲੰਘ ਗਈ ਤੁਰਦੇ ਦੀ, ਹੁਣ ਕਿਤਾ ਮੈਂ।